ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ ਲੋਕ ਆਂਦੇ ਸੀ ਪੰਜਾਬ ਦਾ ਐ ਅੱਜ ਜਿਹਨੂੰ ਕੈਂਸਰ ਹੋਵੇ ਜਿਹਨੂੰ ਕਾਲਾ ਪੀਲੀਆ ਹੋਵੇ ਅਸੀਂ ਆਣੇ ਪੰਜਾਬ ਦਾ ਐ ਇਹ ਕਿਨੇ ਕੀਤਾ ਅਸੀਂ ਵੀ ਜ਼ਿੰਮੇਦਾਰਾਂ ਬੋਲਦੇ ਨਹੀਂ ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ ਲੀਡਰ ਸੋ ਕਾਲਡਰ ਲੀਡਰ ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਹਰ ਕੋਈ ਘੋਡੇ ਭੜੀ ਫਿਰਦਾ ਕਿਸੇ ਨੂੰ ਫਲਾਨੀ ਬਿਮਾਰੀ ਕਿਸੇ ਨੂੰ ਫਲਾਨੀ ਬਿਮਾਰੀ ਕਿਨੇ ਕੀਤੀ ਐ ਇਹ ਇਨਾ ਫੈਕਟਰੀਆਂ ਨੇ ਹੀ ਕੀਤੀ ਐ ਅੱਜੇ ਜੀ ਫਲਾਨੀ ਯੂਨੀਅਨ ਬੈਠੀ ਐ ਝੰਡਾ ਲੈ ਕੇ ਫਲਾਨੀ ਦਾ ਫਲਾਨਾ ਬੈਠਾ ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਕਿਹੜੀ ਗੱਲ ਦਾ ਜਿੰਦਾਬਾਦ ਛਿੱਤਰ ਪੈਣੇ ਚਾਹੀਦੇ ਇਹਨਾਂ ਦੇ ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਹੀ ਸੰਭਾਲ ਸਕਦੇ ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋ ਰਹੀ ਹੈ ਪਤਾ ਕੀ ਵੇਖਦੇ ਆ ਪਾਣੀ ਹੈ ਕਿ ਨਹੀਂ ਪਾਣੀ ਹੈ ਕਿ ਨਹੀਂ ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ ਇਹ ਜਿਹੜੇ ਲੁਟੇਰੇ ਸਾਡੇ ਐਮਐਲਏ ਜਾਂ ਐਮਪੀ ਜਾਂ ਮਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ ਕਦੋਂ ਦਾ ਹੋ ਰਿਹਾ ਹੈ ਕੀ ਕੀਤਾ ਇਹਨਾਂ ਨੇ ਵੋਟਾਂ ਸਾਡੀਆਂ ਨਾਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਅੰਡਰਸਟਰੀ ਲਿਸਟਾਂ ਦੀ ਪਤਾ ਹੈ ਕਿਉਂ ਪਹਿਲਾਂ ਬੋਲਦੇ ਨੇ ਵੋਟ ਲੈ ਨਹੀਂ ਹੁੰਦੀ ਐ ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਨੇ ਹੁੰਦੇ ਨੇ ਆਹੀ ਮੋਕ ਮੰਤਰੀ ਭਗਵੰਤ ਸਿੰਘ ਮਾਨ ਆਹੀ ਕੁਲਤਾਰ ਸਿੰਘ ਸੰਧਵਾ ਆਹੀ ਬੁੱਡੇ ਨਾਲੇ ਤੇ ਮਾਰਚ ਕਰਦੇ ਹੁੰਦੇ ਸੀ ਹੁਣ ਇਹਨਾਂ ਨੂੰ ਸੱਪ ਸੁੰਗ ਗਿਆ ਹੈ ਪਤਾ ਹੈ ਕਿਉਂ ਨਹੀਂ ਬੋਲਦੇ ਕਿਉਂਕਿ ਇਹਨਾਂ ਨੂੰ ਲੜਦਾ ਵੋਟਤਾ ਸੀ ਬਿਜਲੀ ਘਟ ਕਰਕੇ ਲੈ ਲਾਂਗੇ 1000 ਰੁਪਏ ਵੰਡ ਕੇ ਲੈ ਲਾਂਗੇ ਆ ਕਮ ਕਰਨ ਦੀ ਸਾਨੂੰ ਕੀ ਲੋੜ ਹੈ ਕਰਜ਼ਾ ਤੁਹਾਡੇ ਸਿਰ 4.5 ਲੱਖ ਕਰੋੜ ਹੋ ਗਿਆ ਕਿੱਥੋਂ ਦੇਵਾਂਗੇ ਬੱਚੇ ਸਾਡੇ ਬਾਹਰ ਪੱਜੇ ਜਾਂਦੇ ਨੇ ਬਾਹਰ ਲੇ ਇੱਥੇ ਆਈ ਜਾਂਦੇ ਨੇ ਕੋਈ ਸੋਚ ਰਿਹਾ ਇਹਦੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜੋ ਕਿਸੇ ਦਾ ਵੀ ਫੋਨ ਹੈ ਜੇ ਗੱਲ ਕਰਨੀ ਪਲੀਜ਼ ਬਾਹਰ ਜਾ ਕੇ ਕਰ ਲੋ ਨੇੜਲੇ ਬੰਦੇ ਨੂੰ ਡਿਸਟਰਬ ਨਾ ਕਰਿਓ ਜੀ ਹੁਣ ਪਿੰਡ ਦੇ ਵਿੱਚ ਅਸੀਂ ਪੂਰੇ ਪੰਜਾਬ ਚ ਗਏ ਆ ਚਾਹੇ ਮੁਕਤਸਰ ਸਾਹਿਬ ਚਲੇ ਜਾਵੋ ਅਬੌਰ ਚਲੇ ਜਾਵੋ ਲੁਧਿਆਣੇ ਤੁਹਾਨੂੰ ਪਤਾ ਬੁੱਢਾ ਨਾਲਾ ਕੀ ਕਰ ਰਿਹਾ ਐ ਇੱਥੇ ਵੇਖ ਲਿਆ ਆਪਾਂ ਕੀ ਹੋ ਰਿਹਾ ਕੱਲ ਰ ਆਪਣਾ ਫੰਡ ਸੀਗਾ ਅਠਾੜਾ ਪਿੰਡ ਜਗਰਾਉ ਕੋਲੇ ਉੱਥੇ ਕੀ ਹੋਇਆ ਆ ਮੈਨੂੰ ਹੁਣੇ ਬਾਈ ਜੀ ਨੇ ਦੱਸਿਆ ਇਤੂ 10 ਕਿਲੋਮੀਟਰ ਦੂਰ ਇੱਕ ਮੋਰਚਾ ਲੱਗਿਆ ਹੋਇਆ ਹੈ ਮੁਸਕਾ ਕਿਹੜਾ ਮੁਸਕਾਬਾਤ ਕੀ ਅੱਪਾ ਅਡੋ ਅਡ ਬਹਿ ਕੇ ਚਿੱਤਰ ਖਾਈ ਜਾਵਾਂਗੇ ਜਾਂ ਕੁਝ ਕਰਾਂਗੇ ਇੱਥੇ ਬੜੇ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਨਹੀਂ ਆਏ ਨੇ ਪਹਿਲਾਂ ਬੋਲ ਵੀ ਗਏ ਨੇ ਸਾਨੂੰ ਵੀ ਮਿਲਦੇ ਨੇ ਹਮੀਰ ਸਿੰਘ ਉਹ ਰਾਣੂ ਵੀ ਸਾਰਿਆਂ ਨੂੰ ਮਿਲਦੇ ਨੇ ਮੈਂ ਇਹਨਾਂ ਨੂੰ ਪੁੱਛੂਗਾ ਕਿ ਇੱਥੇ ਆਉਣ ਤੋਂ ਪਹਿਲਾਂ ਕੀ ਤੁਸੀਂ ਆਪ ਦੇ ਪਾਰਟੀਆਂ ਦੇ ਪ੍ਰਧਾਨਾਂ ਕੋਲੇ ਗਏ ਹੋ ਆਪ ਦੇ ਐਮ ਐਲ ਏ ਜਿਹੜਾ ਵੀ ਤੁਹਾਡਾ ਰਿਪ੍ਰੈਜ਼ੈਂਟੇਟਿਵ ਹੈ ਜਾਂ ਐਮ ਪੀ ਪਾਣੀ ਬਾਰੇ ਜਿਹੜਾ ਕਾਨੂੰਨ ਬਣਿਆ ਪਾਰਲੀਮੈਂਟ 'ਚ ਬਣਿਆ ਨਵੰਬਰ 'ਚ 24 'ਚ ਪੰਜਾਬ 'ਚ ਬਣਿਆ ਮਹੀਨਾ ਵੀ ਨਹੀਂ ਹੋਇਆ ਅਜੇ ਕੀ ਹੈ ਰਿਪ੍ਰੈਜ਼ੈਂਟੇਟਿਵ ਉੱਥੇ ਬੋਲੇ ਨੇ ਜੇ ਨਹੀਂ ਬੋਲੇ ਇੱਥੇ ਧੱਕੇ ਖਾਣ ਆਏ ਨੇ ਸਿੱਧੀ ਗੱਲ ਕਰਾਂਗੇ ਆਪਾਂ ਇਹਨਾਂ ਨਾਲ ਐਵੇਂ ਡਰਾਮਾ ਕਰੀ ਜਾਂਦੇ ਨੇ ਖੜ ਖੜ ਕੇ ਬੋਲ ਬੋਲ ਕੇ ਕਿਉਂ ਦੂਰੇ ਫਿਰਦੇ ਨੇ ਇਹ ਕੀ ਇਹਨਾਂ ਨੂੰ ਦੀਦਾ ਨਹੀਂ ਅੱਖਾਂ ਬੰਦ ਨੇ ਅੰਨੀਆਂ ਨੇ ਉਹ ਮੁਕਸਰ ਚਲੇ ਜਾਓ ਹਬੌਰ ਚਲੇ ਜਾਓ ਲੁਧਿਆਣੇ ਆ ਜਾਓ ਅਨੰਦਪੁਰ ਸਾਹਿਬ ਚਲੇ ਜਾਓ ਕਾਲਾ ਪਾਣੀ ਲੋਕ ਮਰ ਰਹੇ ਨੇ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਨੂੰ ਪੀਲੀਆ ਹੋ ਗਿਆ ਦੀਦਾ ਨਹੀਂ ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ ਡੰਡ ਮਾਰੋ ਸਿਹਤਮੰਦ ਹੋ ਕੋਈ ਸਿਹਤਿਆ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ ਲੋਕ ਆਂਦੇ ਸੀ ਪੰਜਾਬ ਦਾ ਅੱਜ ਜਿਹਨੂੰ ਕੈਂਸਰ ਹੋਵੇ ਜਿਹਨੂੰ ਕਾਲਾ ਪੀਲੀਆ ਹੋਵੇ ਅਸੀਂ ਆਣੇ ਪੰਜਾਬ ਦਾ ਹੈ ਇਹ ਕੀ ਨਹੀਂ ਕੀਤਾ ਅਸੀਂ ਵੀ ਜ਼ਿੰਮੇਦਾਰਾਂ ਬੋਲਦੇ ਨਹੀਂ ਤਤ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ ਲੀਡਰ ਸੋ ਕਾਲਡ ਲੀਡਰ ਲੀਡਰ ਹੁੰਦਾ ਹੈ ਲੀਡ ਕਰਨ ਵਾਲਾ ਇਹ ਲੀਡ ਕਰ ਰਹੇ ਨੇ ਲੁੱਟਣ ਚ ਕੋਠੀਆਂ ਬਣਾਉਣ ਚ ਸਾਡੇ ਘਰ ਘਟਦੇ ਜਾਂਦੇ ਨੇ ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ ਇਹਨਾਂ ਦੀਆਂ ਜਾਇਦਾਦਾਂ ਵਧਦੀਆਂ ਜਾਂਦੀਆਂ ਨੇ ਕੀ ਅਸੀਂ ਰਿਐਕਟ ਕਰ ਰਹੇ ਜਾਂ ਫਾਰਮੈਲਟੀ ਕੇ ਆਜੋ ਇਕੱਠੇ ਹੋ ਜੋ ਆਵੇ ਦੀ ਗੱਟੂਗਾ ਇਧਰ ਕਰ ਲੋ ਗੱਲਾਂ ਕਰ ਲੋ ਫਿਰ ਮੱਥਾ ਟੇਕੋ ਪ੍ਰਸ਼ਾਦ ਲਓ ਤੇ ਬਾਹਰ ਜਿਹੜੇ ਗੁਰਦੁਆਰਾ ਸਾਹਿਬ ਚ ਅਸੀਂ ਮੱਥਾ ਟੇਕ ਰਹੇ ਆਂ ਪਾਣੀ ਦਾ ਦਰਜਾ ਕੀ ਦਾ ਪਿਤਾ ਦਾ ਧਰਤੀ ਦਾ ਦਰਜਾ ਕੀ ਹੈ ਮਾਤਾ ਦਾ ਹਵਾ ਦਾ ਦਰਜਾ ਕੀ ਹੈ ਗੁਰੂ ਦਾ ਕਿ ਅਸੀਂ ਬਰਬਾਦ ਕਰਤੀ ਕੀ ਹੈ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਆ ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇਗੇ ਜੰਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਹਰ ਕੋਈ ਘੋਡੇ ਫੜੀ ਫਿਰਦਾ ਹੈ ਕਿਸੇ ਨੂੰ ਫਲਾਨੀ ਬਿਮਾਰੀ ਕਿਸੇ ਨੂੰ ਫਲਾਨੀ ਬਿਮਾਰੀ ਕਿਹਨੇ ਕੀਤੀ ਹੈ ਇਹ ਇਨਾ ਫੈਕਟਰੀਆਂ ਨੇ ਹੀ ਕੀਤੀ ਹੈ ਆ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ ਇਹ ਕੀ ਹੈ ਇੱਕ ਸਿਸਟਮ ਹੈ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਹੈ ਲੁੱਟਣ ਦਾ ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ ਉਹਨੂੰ ਮਾਰ ਕੇ ਕਮਾਈ ਵਾਧੀ ਹੈ ਤੇ ਆਪਾਂ ਮਰ ਰਹੇ ਆਂ ਬੋਲ ਨਹੀਂ ਰਹੇਗੇ ਅੱਛੇ ਜੀ ਫਲਾਨੀ ਯੂਨੀਅਨ ਬੈਠੀ ਐ ਝੰਡਾ ਲੈ ਕੇ ਫਲਾਨੀ ਦਾ ਫਲਾਨਾ ਬੈਠਾ ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ ਅਸੀਂ ਲੁਧਿਆਣੇ ਸੱਦੇ ਉਦੋਂ ਖੈਰ ਆਏ ਬਹੁਤ ਸਾਰੇ ਲੋਕ ਇਹਨਾਂ ਨੇ ਰੋਕੇ ਵੀ ਨਾਕੇ ਵੀ ਲਾਏ ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ ਪਰ ਅਸੀਂ ਮੁੱਦਾ ਬਣਾਉਂਦਾ ਕੀ ਰਹਿਣਾ ਜਾ ਸੀ ਜੁੱਤੀ ਵੀ ਚੱਕਾਂਗੇ ਤੁਸੀਂ ਇੱਕ ਸੋਚੋ ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਣਾ ਲਈ ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਐ ਇਹ ਵੀਰ ਕੇ ਬਣਾ ਗਈ ਕਾਨੂੰਨ ਆਪਦੇ ਆਪ ਦੇ ਐਮ ਐਲ ਏ ਨੂੰ ਪੁੱਛਿਓ ਜੇ ਕਿ ਗੱਲ ਸੁਣ ਜਦੋਂ ਆ ਅਸੈਂਬਲੀ ਚ ਕਾਨੂੰਨ ਬਣ ਰਿਹਾ ਸੀ ਤੂੰ ਕਰ ਕੀ ਰਿਹਾ ਸੀ ਉਦੋਂ ਦਸਾਂ ਮਿੰਟਾਂ ਚ ਤਿੰਨ ਕਾਨੂੰਨ ਬਣੇ ਨੇ ਜਿਹਦੇ ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ ਗੰਦਾ ਕਰੋ ਤੁਹਾਨੂੰ ਸਜ਼ਾ ਨਹੀਂ ਹੋਊਗੀ ਜਿਹੜੀ ਕਿ ਪਹਿਲਾਂ ਹੈਗੀ ਸੀ ਇਹ ਇੱਕ ਕੁਆਟਰ ਐਕਟ ਸੀ 74 ਦਾ ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ ਇਹਨਾਂ ਨੇ ਸਜ਼ਾ ਖਤਮ ਕਰਤੀ ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚਲੇ ਗਏ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਸਾਡੇ ਨੁਮਾਇंदे ਨੇ ਕਿ ਅਸੀਂ ਬੈਠੇ ਰਹਾਂਗੇ ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਕਿਹੜੀ ਗੱਲ ਦਾ ਜਿੰਦਾਬਾਦ ਚਿੱਤਰ ਪੈਣੇ ਚਾਹੀਦੇ ਇਹਨਾਂ ਤੇ ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਢੰਗੀ ਸੰਭਾਲ ਸਕਦੇ ਪਾਣੀ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ ਅੱਜ ਆਪਾਂ ਦੁਨੀਆ ਦੇ ਵਿੱਚ ਵਾਰ ਜਾ ਰਹੇ ਆ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋ ਰਹੀ ਹੈ ਪਤਾ ਕੀ ਵੇਖਦੇ ਆ ਪਾਣੀ ਹੈ ਕਿ ਨਹੀਂ ਪਾਣੀ ਹੈ ਕਿ ਨਹੀਂ ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ ਗੰਦਾ ਕਰਤਾ ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ ਜਿੱਦੇ ਤੇ ਅਸੀਂ ਲੱਗੇ ਹੋਏ ਆ ਕਿ ਇੱਕ ਦੂਜੇ ਨਾਲ ਜੁੜੋ ਜੇ ਆ ਮੁਸ਼ਕਾਬਾਦ ਲੱਗਿਆ ਹੈ ਨਾ ਤਾ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ ਜੇ ਅਖਾੜਾ ਲੱਗਿਆ ਜੇ ਮੁਕਤਸਰ ਸਰ ਸੇਤੀਆਂ ਮਿਲ ਗੰਦ ਪਾਰੀ ਹੈ ਜੇ ਹਮੀਰਾ ਚ ਪੈ ਰਿਹਾ ਕਬੂਰਥਲੇ ਤਾਂ ਅਸੀਂ ਜਾਣਦੇ ਕਿਉਂ ਨਹੀਂ ਅਸੀਂ ਇਹਨੂੰ ਜੋੜਦੇ ਕਿਉਂ ਨਹੀਂ ਅਸੀਂ ਜੋੜ ਕੇ ਇੱਕ ਆਵਾਜ਼ ਚੁਕਾਈਏ ਪੰਜਾਬ ਗਵਰਨਮੈਂਟ ਨੂੰ ਜਾਂ ਤਾਂ ਕਰ ਜਾਂ ਜਾਓ ਤੇ ਜਿਹੜਾ ਨਵਾਂ ਆਉ ਉਸੇ ਸ਼ਰਤ ਤੇ ਆਉ ਕਿ ਆਪਾਂ ਗੱਲ ਕਰ ਰਹੇ ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਹੈ ਸਾਡਾ ਪਹਿਲਾ ਸੂਲ ਕੀ ਹੁੰਦਾ ਹੈ ਕੀ ਕਿਹਾ ਸੀ ਗੁਰੂ ਸਾਹਿਬ ਨੇ ਕਿ ਰਾਜ ਨਿਜਵਲ ਨਾਲ ਮਿਲਦਾ ਹੈ ਅੱਜ ਅਸੀਂ ਉਸ ਨਿਜਵਲ ਨਾਲ ਆਪਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ ਕਿ ਹੋ ਜਾ ਨਿਜਵਲ ਹੋਇਆ ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਆ ਆਪਣੇ ਆਪ ਨੂੰ ਬਚਾਉਣਾ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ ਫੇਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ ਇਹ ਕਦੋਂ ਕਰਾਂਗੇ ਅਸੀਂ ਸਿਰਫ ਗੱਲਾਂ ਕਰ ਲੋ ਬਹੁ ਮਾੜਾ ਹੈ ਬਹੁ ਮਾੜਾ ਹੈ ਤੇ ਫੇਰ ਜਾ ਕੇ ਉਸੇ ਐਮਐਲਏ ਨਾਲ ਗੱਡੀ 'ਚ ਬਹਿ ਜਾਓ ਇਹ ਸਾਡੀਆਂ ਬਿਮਾਰੀਆਂ ਕਹਿ ਲੋ ਜਿਹੜੀਆਂ ਦਿਮਾਗੀ ਤੌਰ ਤੇ ਨੇ ਸਾਡਾ اخلاق ਗਿਰਦਾ ਜਾ ਰਿਹਾ ਹੈ ਇਸ ਚੀਜ਼ ਤੋਂ ਬਚੀਏ ਔਰ ਬੋਲੀਏ ਔਰ ਇਹ ਕਿਸੇ ਹੋਰ ਲਈ ਨਹੀਂ ਬੋਲਣਾ ਤੁਸੀਂ ਆਪਦੇ ਲਈ ਬੋਲਣਾ ਆਪਦੇ ਬੱਚਿਆਂ ਲਈ ਬੋਲਣਾ ਹੈ ਅੱਜ ਬੱਚੇ ਜੀ ਬਾਹਰ ਜਾ ਰਹੇ ਆ ਕਿਉਂ ਬਾਹਰ ਜਾ ਰਹੇ ਨੇ ਕਿ ਸਾਡੇ ਸਿਸਟਮ ਨਹੀਂ ਸਹੀ ਸਿਸਟਮ ਕਿਨੇ ਬਣਾਉਣਾ ਹੈ ਸਰਕਾਰ ਨੇ ਤੇ ਸਰਕਾਰ ਕਿਨੇ ਚੁਣੀ ਆ ਹੱਬਾ ਤੇ ਕਸੂਰਵਾਰ ਕੌਣ ਹੈ ਉੱਤੋਂ ਆਊਗਾ ਕੋਈ ਕੋਈ অবতার ਆਊਗਾ ਅਸੀਂ ਕਰਨਾ ਹੈ ਮੱਥੇ ਟੇਕ ਕੇ ਅਸੀਂ ਕਹਿੰਨੇ ਸਾਡੀ ਹਿਸਟਰੀ ਆ ਸੀ ਬਚਿੱਤਰ ਸਿੰਘ ਇਕੱਲੇ ਨੇ ਹਾਥੀ ਨਾਲ ਲੜ ਗਿਆ ਤੇ ਅਸੀਂ ਕੀ ਹੈ ਯਾਰ ਅਸੀਂ ਉਸੇ ਕੌਮ ਦੇ ਅੱਜ ਦੀ ਡੇਟ ਚ ਨੋਮੈਂਦੇ ਨਹੀਂ ਗਏ ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗਏ ਅਸੀਂ ਉਹਦੇ ਹਿੱਸੇ ਨਹੀਂ ਗਏ ਸਾਡੇ ਉਹ ਪੂਰਵਜ ਨਹੀਂ ਸੀ ਤਾਂ ਬੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਆਪਾਂ ਇਕੱਠੇ ਹੋਈਏ ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਜੇ ਆਪਾਂ ਨਾ ਬੋਲੇ ਦੁਨੀਆ ਵੇਖ ਲਓ ਕੀ ਕਰ ਰਹੀ ਐ ਔਰ 트াম্প ਜਾਂ ਮੋਦੀ ਐ ਸਭ ਕੌਣ ਨੇ ਇਹਨਾਂ ਨੂੰ ਚਲਾਉਂਦਾ ਕੌਣ ਐ ਫੈਕਟਰੀਆਂ ਵਾਲੇ ਮਸਕ ਕੌਣ ਐ ਜਿਹਨੇ ਸਾਰਾ ਪੈਸਾ ਲਾਇਆ 트াম্প ਦੇ ਪਿੱਛੇ ਅਡਾਨੀ ਕੌਣ ਐ ਅੰਬਾਨੀ ਕੌਣ ਐ ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਦੇ ਨੇ ਤੁਸੀਂ ਸਾਡੇ ਲਈ ਕੀੜੇ ਮਖਾਉੜੇ ਹੋ ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰ ਦੇਵਾਂਗੇ ਇਹ ਸਾਡਾ ਫਰਜ਼ਬੰਦ ਹੈ ਕਿ ਅਸੀਂ ਕੁਝ ਕਰੀਏ ਕੀ ਕਰ ਸਕਦੇ ਹਾਂ ਮੈਂ ਤੁਹਾਨੂੰ ਫੇਰ ਆਣਾ ਸਿਰ ਦੇਣ ਦੀ ਲੋੜ ਨਹੀਂਗੀ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਜਿਸ ਦਿਨ ਆਪਾਂ ਸਿਰ ਜੋੜ ਲੈਨੇ ਸਾਡੀ ਗੱਲ ਮੰਨੀ ਜਾਂਦੀ ਹੈ ਆ ਕਿਸਾਨ ਅੰਦੋਲਨ ਚ ਨਹੀਂ ਹੋਇਆ ਸੀ ਸਿੱਗੂ ਦਾ ਟਿਕਰੀ ਸਿਰ ਸਿਰ ਜੋੜ ਲਿਏ ਔਰ ਸਿਰ ਜੁੜਨਗੇ ਕਿਵੇਂ ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ ਅੱਜ ਮੈਂ ਜਸਕੀਰਤ ਜੀ ਰੌਣੂ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਣਾ ਅਸੀਂ ਆ ਕੱਲ ਤੋਂ ਹੀ ਬਲਕੇ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ ਹੈ ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗਵਰਨਮੈਂਟ ਨੂੰ ਕਹੀਏ ਕਿ ਮੰਨ ਨਹੀਂ ਤਾਂ ਜਾ ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ ਇਹ ਜਿਹੜੇ ਲੁਟੇਰੇ ਸਾਡੇ ਐਮ ਐਲ ਏ ਜਾਂ ਐਮ ਪੀ ਜਾਂ ਮਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ ਕਦੋਂ ਦਾ ਹੋ ਰਿਹਾ ਹੈ ਕੀ ਕੀਤਾ ਇਹਨਾਂ ਨੇ ਆ ਬੁੱਢਾ ਨਾਲਾ ਕਦੋਂ ਦਾ ਖਰਾਬ ਹੈ ਆ ਸੇਤੀਆਂ ਮਿਲ ਕਦੋਂ ਦੀ ਲੱਗੀ ਹੈ ਆ ਜਗਤਜੀਤ ਕਦੋਂ ਦੀ ਲੱਗੀ ਹੈ ਕੋਈ ਬੋਲਿਆ ਜਿਹੜੇ ਸਾਡੇ ਨਮਾਇਦੇ ਕਹਿੰਦੇ ਨੇ ਮੁੱਖ ਮੰਤਰੀ ਕਹਿੰਦੇ ਨੇ ਕਿ ਤੇ ਸਾਡੇ ਲਈ ਬੋਲਦੇ ਨੇ ਵੋਟਾਂ ਸਾਡੀਆਂ ਨਾਰੇ ਸਾਡੇ ਤੇ ਰਿਪਰੈਜੈਂਟੇਸ਼ਨ ਅੰਡਰਸਟਰੀ ਲਿਸਟਾਂ ਦੀ ਪਤਾ ਹੈ ਕਿਉਂ ਪਹਿਲਾਂ ਬੋਲਦੇ ਨੇ ਵੋਟ ਲੈ ਨਹੀਂ ਹੁੰਦੀ ਐ ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਨੇ ਹੁੰਦੇ ਨੇ ਆਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਹੀ ਕੁਲਤਾਰ ਸਿੰਘ ਸੰਧਵਾ ਆਹੀ ਬੁੱਡੇ ਨਾਲੇ ਤੇ ਮਾਰਚ ਕਰਦੇ ਹੁੰਦੇ ਸੀ ਹੁਣ ਇਹਨਾਂ ਨੂੰ ਸਪਸੰਗ ਗਿਆ ਐ ਪਤਾ ਕਿਉਂ ਨਹੀਂ ਬੋਲਦੇ ਕਿਉਂਕਿ ਇਹਨਾਂ ਨੂੰ ਲੱਗਦਾ ਵੋਟ ਤਾਂ ਅਸੀਂ ਬਿਜਲੀ ਘਟ ਕਰਕੇ ਲੈ ਲਾਂਗੇ ਹਜ਼ਾਰ ਰੁਪਏ ਵੰਡ ਕੇ ਲੈ ਲਾਂਗੇ ਆ ਕੰਮ ਕਰਨ ਦੀ ਸਾਨੂੰ ਕੀ ਲੋੜ ਹੈ ਕਰਜ਼ਾ ਤੁਹਾਡੇ ਸਿਰ ਸਾਢੇ 4 ਲੱਖ ਕਰੋੜ ਹੋ ਗਿਆ ਕਿੱਥੋਂ ਦੇਵਾਂਗੇ ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ ਬਾਹਰਲੇ ਇੱਥੇ ਆਈ ਜਾਂਦੇ ਨੇ ਕੋਈ ਸੋਚਦਾ ਹੈ ਇਹਦੇ ਬਾਰੇ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮinority ਹੋਣ ਜਾ ਰਹੇ ਹਾਂ ਬਜਾਰਟੀ ਤੋਂ ਮਿੰਜੋਰਟੀ ਮਤਲਬ ਘੱਟ ਗਿਣਤੀ ਹੋਣ ਜਾ ਰਹੇ ਆ ਕਿਹਨੂੰ ਕਵਾਂਗੇ ਫਿਰ ਕਿਹੜੀ ਲੈਂਗੁਏਜ ਚ ਬੋਲੂਗੇ ਭਾਸ਼ਾ ਚ ਬੋਲੂਗੇ ਇਹਦੇ ਬਾਰੇ ਸੋਚੋ ਮੇਰੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਸੋਚੋ ਇਹਦੇ ਬਾਰੇ ਇੱਕ ਲੜੀ ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫਿਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ ਲੇਕਿਨ ਇਹ ਕੋਈ ਇੱਕਥਾਂ ਤੋਂ ਨਹੀਂ ਕਿਹਾ ਜਾਂਦਾ ਤੁਹਾਡੇ ਜਿਹੜੇ ਸਰਪੰਚ ਨੇ ਤੁਹਾਡੇ ਐਮਐਲਏ ਨੇ ਤੁਹਾਡੇ ਐਮਪੀ ਨੇ ਕੀ ਕਰ ਰਹੇ ਨੇ ਇਹਦੇ ਬਾਰੇ ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਭ ਦੱਸ ਚੁੱਕੇ ਨੇ ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ ਜਿੰਨਾ ਚਿਰ ਇੱਕ ਲੜੀ ਚ ਪਰੋਕੇ ਅਸੀਂ ਇਹਨਾਂ ਨੂੰ ਕਹਿੰਦੇ ਗਵਰਨਮੈਂਟ ਵਾਲਿਆਂ ਨੂੰ ਜਾਂਦਾ ਕਰ ਜਾਂਦਾ ਫਾਓ ਤੇਰੀ ਥਾਂ ਤੇ ਕੋਈ ਹੋਰ ਬਣੂਗਾ ਇਸ ਸ਼ਰਤ ਤੇ ਬਣੂਗਾ ਉਹਨਾਂ ਚਿਰ ਕੁਝ ਨਹੀਂ ਹੋਣਾਗਾ ਇਹ ਗੱਲਾਂ ਕਰਾਂਗੇ ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲਿਆ ਸਰੋਸਾ ਔਰ ਕੈਂਸਰ ਹੋਊਗਾ ਉਸਦੇ ਲਈ ਮੇਰੀ ਅੱਜ ਪਹਿਲੀ ਗੱਲ ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ ਚ ਪਰੋਈਏ ਇੱਕ ਲੜੀ ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਸਦੇ ਲਈ ਫਿਰ ਇੱਕ ਮੁੱਠ ਹੋ ਕੇ ਇਹਨੂੰ ਕਹੀਏ ਕਿ ਕਰ ਨਹੀਂ ਤਾਂ ਜਾ ਔਰ ਇਹ ਮੁੱਦਾ ਬਣਾ ਲਓ ਮੈਂ ਫਿਰ ਕਹੂੰਗਾ ਸਾਰਿਆਂ ਨੂੰ ਆਖਰੀ ਗੱਲ ਕਹਿ ਰਿਹਾ ਇਹਨੂੰ ਮੁੱਦਾ ਬਣਾ ਲੋ ਆਪਦਾ ਜਦੋਂ ਕੋਈ ਥੋਟੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ ਉਹਨੂੰ ਕਹੇ ਪਾਣੀ ਬਾਰੇ ਦੱਸ ਕੀ ਕੀਤਾ ਹੈ ਜੇ ਨਹੀਂ ਕਰਾਂਗੇ ਤਾਂ ਸਾਡੀ ਸਭ ਤੋਂ ਕੀਮਤੀ ਸ਼ੈ ਪਿਤਾ ਦਾ ਦਰਜਾ ਜੀ ਨੂੰ ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਸ਼ਿਆ ਸਭ ਮਿੱਟੀ ਚ ਮਿਲ ਜੂ ਇਹ ਰਿਗ ਵਿੱਚ ਵੀ ਜ਼ਿਕਰ ਹੈ ਇਹਦਾ ਕਿਉਂਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਗਈ। ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ, ਆਲਟਰਨੇਟਿਵ ਹੈ। ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ ਪਰ ਪਾਣੀ ਦਾ ਕੋਈ ਬਦਲ ਨਹੀਂ। ਪਾਣੀ ਕੁਦਰਤ ਦੀ ਦੇਣਾ ਔਰ ਇਹ ਅਮੋਕ ਨਹੀਂ ਗਾ। ਇਹ ਮੁੱਕ ਜੂਗਾ ਜੇ ਆਪਾਂ ਨਾ ਸੁਧਰੇ। ਤੇ ਫਿਰ ਮੈਂ ਮਹਾਰਾਸ਼ਟਰ ਚ ਰਿਹਾ, ਮੱਧ ਪ੍ਰਦੇਸ਼ ਚ ਵੇਖਿਆ ਇੱਕ ਬਾਲਟੀ ਲੈਣ ਲਈ। ਪੂਰੀ ਰਾਤ ਇੱਕ ਔਰਤ ਲੈਨ ਚੜਾ ਕੇ ਖੜਦੀ ਐ ਹੁਣ ਤੁਸੀਂ ਸੋਚ ਲਓ ਇੱਕ ਬਾਲਟੀ ਨਾਲ ਕੀ ਨਹਾਉਣਗੇ ਕੀ ਬਣਾਉਣਗੇ ਕੀ ਪੀਣਗੇ ਔਰ ਅਸੀਂ ਉਧਰ ਪਹੁੰਚ ਚੱਲੇ ਆ ਅਸੀਂ ਜਾ ਰਹੇ ਆ 1.5 ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਆ ਜਾਂ ਦਰਿਆਵਾਂ ਦਾ ਰਹਿੰਦੀ ਆ ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਆ ਦਰਿਆਵਾਂ 'ਚ ਜਾਂ ਧਰਤੀ ਥੱਲੇ ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ ਗਲਤ ਆ ਮੋਟਰਾਂ ਵੀ ਪਰ ਕਿੰਨੀ ਕ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਐ ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ ਇਹ ਸਾਡੇ ਰਿਪ੍ਰੈਜ਼ੈਂਟੇਟਿਵਾਂ ਦਾ ਕੰਮ ਐ ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ ਕੀ ਇਹ ਆਪਦੀਆਂ ਪਾਰਟੀਆਂ 'ਚ ਬੋਲਦੇ ਨੇ ਉੱਥੇ ਉਹਨਾਂ ਨਾਲ ਜਿੰਦਾਬਾਦ ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ ਐਡੀ ਹੱਦ ਦਰਜੇ ਦੀ ਬੇਦਾਰ ਬੇਸ਼ਰਮੀ ਏ ਬੇਸ਼ਰਮੀ ਕਿਉਂ ਹੈ ਕਿਉਂਕਿ ਅਸੀਂ ਇਹਨਾਂ ਨੂੰ ਪਾ ਲੈਨੇ ਆਪਦੇ ਨਾਲ ਅਸੀਂ ਇਹਨਾਂ ਦੇ ਹੱਕ 'ਚ ਨਾਰੇ ਲਾ ਦਿੰਨੇ ਆ ਅਸੀਂ ਇਹਨਾਂ ਦੀਆਂ ਵੋਟਾਂ ਪਾ ਦਿੰਨੇ ਆ ਤਾਂ ਸੋ ਇਹ ਤੋਂ ਬਚੋ ਔਰ ਇੱਕ ਲੜੀ 'ਚ ਪਰੋਕੇ ਆਪਾਂ ਵਿਰੋਧ ਨੂੰ ਅੱਗੇ ਵਧਾਈਏ ਔਰ ਵਿਰੋਧ ਨਾਲ ਵਿਦੇ ਨੇ ਯਰ ਇੱਕ ਸਾਲ ਦੇ ਅੰਦਰ ਆਂਦਾ ਇਹਦਾ ਹੱਲ ਕੱਢ ਦਈਏ ਫੇਰ ਆ ਗੱਲ ਨਹੀਂ ਤਾਂ ਹੱਡ ਅੱਡ ਬੈਠ ਕੇ ਆ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ ਇੱਕ ਬਾਬ بلند ਆਵਾਜ਼ ਵਾਚਾ ਕੇ ਮੁੱਠੀ ਮੀਚ ਕੇ ਕਹਿਣਾ ਪਾਣੀ ਸੁਧਾਰੋ ਨਹੀਂ ਤਾਂ ਜਾਓ ਇਹ ਗੱਲ ਨੂੰ ਸੋਚ ਲੋ ਔਰ ਬਣਾ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ